भई ॾिठो जोड़े लाॾे पहिरां दोस्त खड़े बाबे भाई चुप करजो ਅਨੇਕ ਤੋਂ ਕਨੇ ਨਾ ਕਰਦੇ ਬਾਰੇ ਕਰਦੇ ਵਾਰੀ ਦੀ ਕ ਖਲਸਾ ਵਾਰੀ ਦੀ ਤਾਂ ਤੇ ਸੋ ਮੇਰੇ ਭੈਣੋ ਕੋਈ ਕਬਰੂ ਦੀ ਗੱਲ ਨਹੀਂ ਕੋਈ ਤੁਹਾਡੇ ਨਾਲ ਕੋਈ ਨਹੀਂ ਰਾਮ ਰਾਜਾ ਬੈਠ ਕੇ ਸੱਤਣਾ ਲੈ ਜਾ ਸਕਦਾ ਕੋਈ ਮੈਂ ਆਪਣੀ ਕਰਦੇ ਕੋਈ ਤੁਹਾਨੂੰ ਪਤਾ ਤੁਸੀਂ ਆਪਣਾ ਕੋਈ ਨਾ ਦੁਖ ਦੇ ਗਏ ਪਾਣੀ ਮੇਰੀ ਮਾਂ ਦੀ ਭੈਣਾਂ ਬੱਚੀਆਂ ਸਾਡੇ ਕੋਲ ਨਹੀਂ ਨਾ ਕੋਈ ਦਫਤਰ ਨਹੀਂ ਤੇ ਲੱਗੋ ਆਇਓ ਤੋਂ ਤੁਹਾਡਾ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਮੇਰੀ ਕਬਰਾਂ ਦਾ ਕੋਈ ਇਦਾਂ ਨਹੀਂ ਨਾ ਲੋਰ ਤੋਂ ਕੋਈ ਸਾਈਡ ਤੋਂ ਗੱਲ ਕਰਾਈ ਤੇ ਕੀ ਹੋ ਰਿਹਾ ਚਲ ਹੋ ਰਿਹਾ ਨੇ ਸੰਗਤ ਦਾ ਕਮਰਾ ਬਚਨ ਤੁਸੀਂ ਕਰ ਰਹੇ ਹੋ ਤੁਹਾਨੂੰ ਕੌਣ ਬਚਨ ਦੇ ਰਿਹਾ ਉਹ ਤਾਂ ਮਾਲਕ ਹੀ ਕਰੇਗਾ ਤੇੜੀ ਮਾਲਕ ਸਭਿਆਂ ਦੀ ਕਿਰਪਾ ਬਾਬੇ ਕਿਹੜੇ ਨਾਮ ਤਾਂ ਹੋਵੇ ਤੂੰ ਉਹ ਤਾਂ ਮਾਲਕ ਨੂੰ ਪਤਾ ਨਹੀਂ ਮਾਲਕ ਨੂੰ ਪਤਾ ਸਾਨੂੰ ਤਾਂ ਦੇਖੋ ਅਸੀਂ ਤਾਂ ਇੱਕ ਆਮ ਘੋਟੇ ਵਾਂਗੂ ਆਈ ਨਹੀਂ ਤੁਹਾਡੇ ਚ ਚੰਨਾ ਹੁੰਦਾ ਤੁਹਾਨੂੰ ਲੋਕਾਂ ਦੀ ਤੁਸੀਂ ਆਵਾਜ਼ ਮਾਰ ਕੇ ਛੋਣੇ ਹੋ ਚੰਨਾ ਸਾਨੂੰ ਨਹੀਂ ਮਾਲਕ ਨੂੰ ਹੁੰਦਾ ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ 'ਚ ਇੱਕ ਮਿੰਟ ਨਹੀਂ ਮਾਲਕ ਨੂੰ ਤਾਂ ਤੁਹਾਡੇ ਉਹ ਤਾਂ ਮਾਲਕ ਨੂੰ ਪਤਾ ਹੀ ਨਹੀਂ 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 ਅਸੀਂ ਮੈਜਨ ਦੇਖੋ ਮਾਰਤ ਹੁੰਦਾ ਆਪਣੇ ਜਿੱਕੇ ਨਹੀਂ ਦੇਖੋ ਅਸੀਂ ਤਾਂ ਸੇਵਾ ਕਰਦੇ ਆਂ ਇਹ ਸੇਵਾ ਕਰੂ ਪਰ ਉਹ ਤਾਂ ਵੀ ਸੇਵਾ ਕਰਦੇ ਆਂ ਦੇਖੋ ਸੰਗਤ ਆਉਂਦੀ ਆ ਭਲੇ ਹੁੰਦੇ ਆ ਸੁੱਖਾਂ ਸੁੱਖ ਕੇ ਜਾਂਦੇ ਆ ਜੇ ਉਹ ਤਾਂ ਉਹ ਤਾਂ ਭਲੇ ਪਰਮਾਤਮਾ ਦਰਦਾ ਪਰਮਾਤਮਾ ਕਰਦਾ ਆਪਾਂ ਨੂੰ ਆਪਾਂ ਜਿਹੜਾ ਕੋਸ਼ਾਲਾ ਕੰਮ ਕਰਦੇ ਆਂ ਕੋਈ ਪਰਮਾਤਮਾ ਨੂੰ ਆਪਾਂ ਨੂੰ ਆਪਾਂ ਜੇ ਆਉਂਦਾ ਹੋਗਾ ਤਾਂ ਆਪਣੇ ਸਾਹਮਣੇ ਖੜਾ ਹੁੰਦਾ ਵੇਰੀਆ ਪਤਾ ਦਿੰਦੇ ਲੋਕਾਂ ਨੂੰ ਵੀ ਬੁਲਾਉਣਾ ਉੱਠਾਰੇ ਆਉਂਦੇ ਦੇਖੋ ਬਾਜ ਨੂੰ ਬਾਜ ਜਿਵੇਂ ਮਾਰ ਕੇ ਦਿੰਦਾ ਸਾਨੂੰ ਨਹੀਂ ਬਾਜ ਦਿੰਦਾ ਰੱਬ ਤੁਹਾਨੂੰ ਇਹ ਬਾਜ ਨਹੀਂ ਦਿੱਤੀ ਵੀ ਭਗਵੰਤ ਸਿੰਘ ਫਿਰ ਕੋਲ ਤੋਂ ਆ ਰਹੇ ਇੱਕੋ ਜੀ ਲੰਗਰ ਸਿੰਘ ਗੁਰੂ ਜੀ ਆ ਲੰਗਰ ਬੋਲਦਾ ਪਤਰਕਾਰ ਆ ਰਹੇ ਨੇ ਸਾਡੇ ਪ੍ਰਿੰਸ ਸਾਹਿਬ ਸਾਡੇ ਦੇਖਦਾ ਇਥੋਂ ਮੇ ਤੁਹਾਨੂੰ ਸਮਝੀ ਗਏ ਸਰਦਾਰ ਅਛੀ ਚੋਦੇ ਨੇ ਤੇ ਇਹ ਆ ਗਏ ਨੇ ਤੁਹਾਨੂੰ ਬਾਜ ਨਹੀਂ ਦਿੱਤੀ ਦੇਖੋ ਤੁਸੀਂ ਆਪ ਦੀ ਕੱਲ ਤੇ ਜਮਤ ਜੀ ਨੂੰ ਇਹ ਤਾਂ ਗੰਮੋ ਸਿਗਾਤ ਨਹੀਂ ਕਹਿੰਦੇ ਤੁਸੀਂ ਆਪਦੇ ਗੁਰੂ ਦੇ ਨਾਲ ਮਿਲ ਕੇ ਹੋ

ਕੋਤੋਂ ਪਹਿਲਾਂ ਕਿ ਆਪਣਾ ਸਵਾਰ ਨਾ ਪੈਣੀ ਇਹ ਆ ਤੁਸੀਂ ਸੰਗ ਦੇ ਇੱਥੇ ਬੈਠੇ 50 ਜਣੇ ਬੈਠੇ ਹਾਂ ਵਰਸ਼ਿਕ ਦੀਵੰਦੀਆਂ ਵੀ ਵੇਚਣਾ ਭਾਈ ਵੀ ਬੈਠੇ ਨੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨਜ਼ਰ ਰੱਖ ਲਿਓ ਜਾਂ 10 ਪਾਤਸ਼ਾਹੀਆਂ ਬਾਰੇ ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਹਾਂ ਨਹੀਂ ਸੁਖਨੀ ਸਾਹਿਬ ਦਾ ਪਾਠ ਵੀ ਕਰਾਉਨੇ ਆ ਅਖੰਡ ਪਾਠ ਵੀ ਕਰਾਉਨੇ ਆ ਅਸੀਂ ਸਾਰੇ ਧਰਮ ਦਾ ਅਖੰਡ ਪਾਠ ਕੌਣ ਕਰਾਉਂਦਾ ਕਿਹੜਾ ਬਾਬਾ ਕਰਦਾ ਗੁਰਦੁਆਰੇ ਚੋਂ ਹੋਰ ਬਾਬਾ ਟੇਕ ਚ ਕਰਦਾ ਇੱਕ ਬਾਬਾ ਤੂੰ ਆਇਆ ਆਪਣਾ ਪਹਿਲਾਂ ਅੰਦਰੋਂ ਗੱਲ ਕਰਦੇ ਪਰਾਇਸਿਕ ਜੀ ਅੱਜ ਹਰ ਕਾਲਵਾ ਸੁਖ ਸਿੰਘ ਸਾਹਿਬ ਘੰਟਾ ਵਾਰ ਕਰਾਉਣੇ ਆ ਇਸ ਕਰ ਦੇ ਪਹਿਲਾਂ ਤਾਂ ਮੇਰੀ ਗਰੰਥੀ ਸਿੰਘਾਂ ਨੂੰ ਬੇਨਤੀ ਆ ਪ੍ਰਬੰਧ ਕਰਨ ਕਿ ਜਿੱਥੇ ਏਦਾਂ ਦਾ ਕਰਮਕਾੜ ਹੁੰਦਾ ਠੀਕ ਹੈ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਂਦੇ ਤੇ ਸਾਡੇ ਤੋਂ ਬੁਰਾ ਕੋਈ ਜੀ ਜੀ ਅੱਗੇ ਵੇ ਰੇ ਕੋ ਸੰਗਤ ਕੀ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਗਗਨੀਤ ਖੋਤ हां ਜਦੋਂ ਤੁਸੀਂ ਅਸੀਂ ਆਏ ਆ ਉਸ ਵਕਤ ਇੱਕ ਆਵਾਜ਼ ਆ ਰਹੀ ਸੀ ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਗੁਰਪ੍ਰੀਤ कौर ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ ਦੇਖੋ ਉਸੇ ਆਈ ਮੇਰੀ ਗੱਲ ਸੁਣੋ ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਾ ਕੁਝ ਨਹੀਂ ਕੁਝ ਵੀ ਨਹੀਂ ਪਤਾ ਲੱਗਾ ਕਿ ਕਿਹਨੂੰ ਕੀ ਆਵਾਜ਼ ਆ ਰਹੀ ਆ ਕਿਵੇਂ ਕਿਸੇ ਨੂੰ ਕੜਿਆ ਕਰਿਆ ਜਾਂਦਾ ਕਾਣਾ ਹੁੰਦੇ ਨੇ ਤੁਸੀਂ ਨਹੀਂ ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ ਅਸੀਂ ਨਹੀਂ ਦੁੱਖ ਕੱਟਦੇ ਨਹੀਂ ਇੱਕ ਮਿੰਟ ਬੀਬੀ ਮੇਰੀ ਗੱਲ ਸੁਣੋ ਜੋ ਮੈਂ ਕੁੱਝ ਜੋ ਕੱਟ ਰਿਹਾ ਹੈ ਟੋਡਰ ਗੁਰਪ੍ਰੀਤ ਕਰਨ ਅਸੀਂ ਤੁਹਾਨੂੰ ਗੁਰਪ੍ਰੀਤ ਗੁਰਪ੍ਰੀਤ ਕਹਿੰਦੇ ਅਸੀਂ ਤੁਹਾਡੇ ਜਦੋਂ ਅਸੀਂ ਆਏ ਆ ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ ਤੇ ਉਹ ਤਾਂ ਮਾਲਕ ਸੀ ਮਾਲਕ ਸੀ ਤੁਹਾਨੂੰ ਨਹੀਂ ਕੁਝ ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ ਅਸੀਂ ਡਰਾਇਆ ਨਹੀਂ ਅਸੀਂ ਦੇਖੋ ਅਸੀਂ ਨਹੀਂ ਡਰਾਇਆ ਨਹੀਂ ਡਰਾਇਆ ਬਚਨ ਹੋਰ ਤੁਸੀਂ ਕੱਢ ਕੇ ਦੇਖਦੇ ਫਿਰ ਤੁਸੀਂ ਕਿਵੇਂ ਉਹ ਕਿੱਥੇ ਗਿਆ ਗਿਆ ਦੇਖੋ ਤੁਸੀਂ ਆਈ ਨਹੀਂ ਸੰਗਤ ਬੈਠੀ ਆ ਸੰਗਤ ਨੂੰ ਕੱਲੀ ਕੱਲੀ ਨੂੰ ਬੈਠੀ ਤੇ ਸਵਾਲ ਕਿਹੜਾ ਮਾਰਦੀ ਜਿਹੜਾ ਸਾਡੇ ਦਰਵਾਜ਼ੇ ਦੀ ਨਹੀਂ ਸੀ ਸੇਵਾ ਕਰਦੀ ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ ਮਾਲਕ ਦਾ ਸਾਰਾ ਦਾ ਸਾਂਝਾ ਹੁੰਦਾਗਾ ਜਿੰਨਾ ਮੇਰਾ ਹੱਕ ਹੈ ਮਾਲਕ ਦਾ ਕੋਈ ਨਹੀਂ ਇਹਨਾਂ ਦਾ ਹੱਕ ਹੈ ਤੁਹਾਡੇ ਤੁਹਾਡੇ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ ਜੋ ਤੁਸੀਂ ਇਸ ਤਰ੍ਹਾਂ ਨੰਬਰ ਅਰਜਾਇਆ ਹੋਇਆ ਇਹ ਨੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ ਮਾਲਕ ਨਾਲ ਸੇਵਾ ਕਰਦੇ ਹਾਂ ਜੀ ਸੇਵਾ ਕਰਦੇ ਹਾਂ ਮਾਲਕ ਨਾਲ ਜੁੜੇ ਹੋਏ ਹਾਂ ਜੋ ਤੁਸੀਂ ਲਾਜ ਕਰ ਰਹੇ ਹੋ ਕਿਸ ਤਰੀਕੇ ਨਾਲ ਕਰ ਰਹੇ ਹੋ ਅਸੀਂ ਲਾਜ ਨਹੀਂ ਕਰਦੇ सेवा है ਤੁਸੀਂ ਇਸ ਤਰੀਕੇ ਨਾਲ ਕਰਿਆ ਨਾ ਤੂੰ ਮੇਰੀ ਗੱਲ ਸੁਣੋ ਹੱਥ ਜੇ ਕਰ ਨਹੀਂ ਆਏ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਮਾਂ ਕਾਲੀ ਮਾਂ ਦਾ ਸਾਡੇ ਚ ਕੋਈ ਕਾਲੀ ਮਾਂ ਦਾ ਆਏ ਕਰਨ ਵਾਲੇ ਨਾ ਇੱਕ ਸਵਾਲ ਪੁੱਛ ਇੱਕ ਸਵਾਲ ਦੇ ਦੇ ਨਾ ਬੰਦਿਆਂ ਨੂੰ ਕਹਿ ਕੇ ਗੱਲ ਕਰ ਆਏ ਆਂ ਜੇ ਇਹ ਚੇ ਲੱਛਣ ਨਹੀਂ ਚਾਹੀਦੇ ਦੇਖੋ ਮੇਰੀ ਗੱਲ ਸੁਣੋ ਕੋਈ ਉਹਦੇ ਪ੍ਰਮਣ ਕੇ ਗੱਲ ਕਰਦੇ ਸਵਾਲ ਤੇ ਸਵਾਲ ਦਾ ਜਵਾਬ ਦਿਓ ਆਪਾਂ ਨਾ ਕਿਉਂਕਿ ਸਾਨੂੰ ਸਾਰੇ ਕੋਲ ਸਾਨੂੰ ਬਤਾ ਵੀ ਆਈ ਸੀ ਲੱਗ ਮਰਾ ਸਾਨੂੰ ਪਤਾ ਨਹੀਂ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਦੇਖੋ ਸੰਗਤ ਬੈਠੀ ਆ ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਕੋਈ ਮੰਗਿਆ ਨਹੀਂ ਜਾਂਦਾ ਅਸੀਂ ਕਦੋਂ ਭੈਣ ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥ ਹੋ ਜਾ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨਹੀਂ ਭੈਣ ਅਸੀਂ ਤਾਂ ਕਹਿੰਦੇ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਕਿਵੇਂ ਦੁਨੀਆ ਦਾ ਬਚਨ ਇੱਕ ਮਿੰਟ ਧਿਆਨ ਨਾਲ ਸੁਣੋ ਆਪਾਂ ਮੰਗ ਲੂ ਕਿ ਸਿੱਧੀ ਦੁਆ ਕਰ ਸਕਦੇ ਹ ਹਰ ਇੱਕ ਨੂੰ ਦੁਆ ਹੈ ਹਰ ਇੱਕ ਸਿੱਖ ਵੀ ਕਰੇ ਜਿਹੜਾ ਕਿਸੇ ਨੂੰ ਮਰਨ ਦਾ ਕੋਈ ਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ ਸਰਬਤ ਨਪੜਾ ਮੰਗੇ ਸੰਗਤ ਦਾ ਭਲਾ ਮੰਗੇ ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹਨੇ ਬੁੱਤ ਲੈਣ ਵਾਲੇ ਨੂੰ ਦੁੱਧ ਲੈਣ ਵਾਲੇ ਦੀ ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ ਤੇ ਰੋਲੇ ਰੱਪਿਆਂ ਤੋਂ ਝਗੜਿਆ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੁਣੇ ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ ਤੋਂ ਕੋਈ ਦੇਵੀ ਸ਼ਕਤੀ ਪ੍ਰਗਟ ਹੁੰਦੀ ਹੈ ਫਿਰ ਤੁਹਾਡੇ ਤੋਂ ਇਲਾਜ ਕਰਉਂਦੀ ਤੁਸੀਂ ਜੇ ਕੋਈ ਆਉਂਦਾ ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ ਤੁਹਾਡੇ ਨਾਲ ਹੀ ਕਾਕਾ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ ਠੀਕ ਹੈ ਦੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ ਜਿੱਦਾਂ ਇਹ ਸ਼ਕਤੀ ਪ੍ਰਗਟ ਹੁੰਦੀ ਹੈ ਤੁਹਾਨੂੰ ਕੋਈ ਜੀਵਨ ਸਾਹਮਣੇ ਉੱਥੋਂ ਪੁੱਛ ਕੇ ਵੀ ਸੰਗਤ ਨੂੰ ਉਠਾਉਣੇ ਉਹ ਦੱਸਦੇ ਆ ਤੁਹਾਨੂੰ ਤਾਂ ਇਹ ਕੁਝ ਨਹੀਂ ਬਦਲ ਲੱਗਦਾ ਹੂੰ ਦੇਖੋ ਪੱਟੀ ਤੇ ਹਾਜ਼ਰੀ ਆਉਣੀ ਨਹੀਂ ਹਾਜ਼ਰੀ ਫੇਰ ਲਿਓ ਹਾਜ਼ਰੀ ਹਾਂ ਹੁਣ ਲਿਓ ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ ਤੇ ਲੱਗੀ ਸੀ ਨਾ ਮਰ ਜਾ ਮੈਨੂੰ ਵੇਖ ਕੇ ਕਿ ਕੇ ਤੁਸੀਂ ਫਿਰ ਬਣੇ ਤੁਹਾਨੂੰ ਵੇਖ ਤੇ ਇਹਦੀ ਅਕਾਲੀਆਂ ਅੱਖਾਂ ਦੇਖ ਵੀ ਰਿਹਾ ਵੀ ਆਗਿਆ ਸਿੰਘ ਹਾਂ ਧਿਆਖ ਸਾਨੂੰ ਪੂਰੀ ਪਤਾ ਨਹੀਂ ਇੱਕ ਵੰਡਾ ਉੱਥੇ ਮੇਰੇ ਬੰਦਾ ਐ ਤੇ ਵੇਵੇਂ ਗੱਲਾਂ ਦੀ ਵੀੜੀ ਕੋ ਸਾਰਾ ਕੁਸੂਰ ਹੈ ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਇਆ ਤੁਰੇ ਕਰਦੇ ਆ ਘੁੰਮਣ ਕੇ ਰਿਆਂ ਚ ਹਣਾ ਅਸੀਂ ਤੁਹਾਨੂੰ ਰੋਕ ਲਿਆ ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ ਉਹ ਤਾਂ ਮਾਲਕ ਦੀ ਕਿਰਪਾ ਇਹ ਕਿਰਪਾ ਤਾਂ ਸਾਡੇ ਤੇ ਹੈ ਇਹ ਕਿ ਬਿਬਾ ਜੇ ਮਾਲਕ ਦੇਖੋ ਸੰਗਤ ਦਾ ਮਾਲਕ ਨਾਲ ਰਿਸ਼ਤਾ ਪਹਿਰਾ ਤੇ ਝਾਂਜਣਾ ਜੋੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾ ਵਾ ਇੱਕ ਤਰ੍ਹਾਂ ਦਾ ਕਿਉਂ ਆ ਵਿਸ਼ੇਸ਼ ਕਿਉਂ ਆ ਤੁਸੀਂ ਉਹਨਾਂ ਚ ਫਿਰ ਜਮਾਲ ਕੋ ਉਹਨਾਂ ਵਰਗੇ ਤੁਸੀਂ ਦੇਖੋ ਸਾਡਾ ਇਹ ਪਹਿਰਾ ਤੇ ਝਾਂਜਣਾ ਇਹ ਪਾਇ ਇੱਕ ਵੱਖਰਾ ਬេស ਤੁਹਾਡਾ ਵੱਖਰਾ ਕਿਉਂ ਆ ਦੇਖੋ ਮੇਰੀ ਗੱਲ ਸੁਣੋ ਹਾਂ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਦੀ ਵੀ ਸਾਡੀ ਕੋਈ ਉਮਰ ਆ ਜਾਦਾ ਇਹ ਨਹੀਂ ਕੀ ਦੇਖੋਂ ਗੁਰੂ ਪਾਏ ਇਹ ਬਾਣਾ ਪਾਇਆ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਬਸ ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਆ অপਰਾਧ ਹੈ ਕਾਨੂੰਨੀ ਤਰ੍ਹਾਂ ਮੁਕਾਬਲ ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗਮਰਾ ਕਰ ਰਹੇ ਹੋ ਉਹਨਾਂ ਲੋਕਾਂ ਨੂੰ ਕੋਲੇ ਪਾਲੇ ਲੋਕਾ ਗੋਰਾ ਹੋਇਆ ਮਰੀਜ਼ ਹੈ ਜੇਕਰ ਉਹਨਾਂ ਤੁਸੀਂ ਇੱਕ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿਤੇ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ ਸਾਡੇ ਲਈ ਸਪੱਸ਼ਟੀ ਗੱਲ ਕਰੋ ਗੱਲ ਸੁਣੋ ਹਾਂ ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਹੈ ਅਸੀਂ ਇੱਥੇ ਬੈਠੇ ਹਾਂ ਤੂੰ ਸੰਗਤਾਂ ਤੇ ਗੁੜਾ ਕੀਤੀ ਹੋਈ ਐ ਇਹਦਾ ਦਿਮਾਗ ਖਰਾਬ ਕਰੇਗਾ ਨਹੀਂ ਪੈਣੇ ਇੱਕ ਮਿੰਟ ਕਰ ਸੋ ਉਹ ਤਾਂ ਬੇਸ਼ਰਮ ਲੋਕ ਆ ਇੱਕ ਮਿੰਟ ਬਬੀ ਇੱਕ ਮਿੰਟ ਇੱਕ ਮਿੰਟ ਪੈਣੇ ਗੱਲ ਸੁਣਿ ਇੱਕ ਤਾਂ ਜਦੋਂ ਤੁਸੀਂ ਸਿਰ ਘਮਾਉਨੇ ਹੋ ਉਹ ਕੌਣ ਘਮਾਉਂਦਾ ਤੁਹਾਡਾ ਸਿਰ ਕੀ ਆਉਂਦਾ ਤੁਹਾਡੇ ਜੀ ਦੇਖੋ ਜਦੋਂ ਸਾਡਾ ਸਿਰ ਘੁੰਮਦਾ ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੁੰਦਾ ਹਮਮ ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿਸਰੀ ਦੌਣ ਹੋ ਜਾਂਦਾ ਹਮਮ ਕਿ ਮੇਕੀ ਵਕਾਰ ਹੋ ਗਿਆ ਜਾਂ ਉੱਠਿਆ ਨਹੀਂ ਆਂਦਾ ਸਾਨੂੰ ਹਰ ਹਿੱਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ ਸੇਵਾ ਕਰਨੀ ਹੀ ਪੈਂਦੀ ਸਿਰ ਕਮਾ ਲਿਆ ਤੁਸੀਂ ਸਿਰ ਕਿਹੜਾ ਦਿਨ ਹੁੰਦਾ ਹਰ ਟਾਈਮ ਹੀ ਤੇ ਪੈ ਰਹੀਆਂ ਤਲਾਕ ਹੈਗਾ ਵੀ ਇਹ ਕਰਨੀ ਵਾਲੇ ਸੰਤ ਨਹੀਂ ਠੀਕ ਹੈ ਮੇਰਾ ਨਾਮ ਦਾ ਨਾਮ ਦੱਸੋ ਮੇਰੀ ਗੱਡੀ ਦਾ ਨੰਬਰ ਦੱਸੋ ਬਾਬਾ ਜੀ ਦੇ ਮੋਬਾਈਲ ਦਾ ਫੋਨ ਨੰਬਰ ਦੱਸੋ ਤੁਸੀਂ ਗੱਡੀ ਤੇ ਇਸ ਵਕਤ ਮੇਰੀ ਗੱਲ ਸੁਣ ਪਖੰਡ ਨਾ ਕਰੋ ਬੰਦਾ ਮੇਰੇ ਮੇਰੀ ਪੁੱਛ ਕਰ ਦੋ ਪਖੰਡ ਕੋਈ ਨਹੀਂ ਮੇਰੀ ਪੁੱਛ ਕਰ ਦੋ ਮੇਰੇ ਕਿੰਨੇ ਚਵਾ ਕਰੇ ਮੇਰੀ ਗੱਲ ਸੁਣ ਇਹ ਤਾਂ ਹੁਣ ਬਹੁਤ ਜਣੇ ਤੇ ਬੈਠੇ ਨੇ ਦੇਖੋ ਜਿਵੇਂ ਹੁਣ ਤਾਂ 100 ਲੋਕ ਬੈਠਾ ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਸੀ ਬਾਬਾ ਜੀ ਆਓ ਤੁਸੀਂ ਜਿਹੜੀ ਮਾਤਾ ਭੈਣ ਹੈ ਕਹ ਜੀ ਸਾਡਾ ਹੱਲ ਕਰੋ ਮੈਨੂੰ ਸਾਥ ਨਹੀਂ ਮਿਲਦਾ ਹੁਣ ਬੁਲਾਓ ਤੁਸੀਂ ਹੁਣ ਪਈ ਗਾਨੀ ਉਹ ਮਾਲਕ ਨੂੰ ਕਹਿੰਦੇ ਜਾਣ ਬੁਲਾਓ ਬਾਬਾ ਜੀ ਇੱਕੋ ਬੁਲਾਓ ਬਾਬਾ ਜੀ ਨੂੰ ਬੁਲਾਓ ਮੇਰੀ ਘਰ ਵਾਲੀ ਮੁਸਕੇ ਗਈ ਵੀ ਉਹਨੂੰ ਲੈ ਕੇ ਪਹਿਲਾਂ ਮੇਰੀ ਗੱਲ ਸੁਣ ਲਓ ਠੀਕ ਹੈ ਨਾ ਉੱਥੇ 1 ਨਾਨਾ ਕੋਈ ਦੱਸ ਜਾਣੇ ਦੀ ਬਾਝੂ ਚਲੋ ਜੀ ਜੀ ਤੁਸੀਂ ਥਾਉਂਗੇ ਉਸੇ ਨਾਲ ਹੀ ਗੱਲ ਕਰਾਂਗੇ ਆ ਚਲ ਜਿਹੜੀ ਮਾਟੀ ਟਾਲੂ ਕਰਦੇ ਉਹਦੇ ਨਾਲ ਹੀ ਗੱਲ ਕਰਾਂਗੇ ਜੇ ਸੰਗਤੀਆਂ ਪੁੱਛਿਆ ਨਿਕਲ ਸਕਦੀਆਂ ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦੋ ਬਸ ਇੱਕ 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 ਦੀ ਸਵਾਲ ਇੱਕ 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 ਦੀ ਸਵਾਲ ਇੱਕ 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 ਦੀ ਜਨਾਨੀ ਦੇ ਕੰਮ ਦੀ ਪੁੱਛ ਇੱਕ ਨਾਲ ਹੀ ਗੱਲ ਕਰਾਂਗੇ ਉਹ ਤੁਸੀਂ ਤੀਜੀ ਪੀੜੀ ਦਾ ਦੱਸ ਦਿਨੋ ਵੀ ਤੇਰੇ ਫਲਾਨੀ ਜਾਪੇ ਚ ਮਰ ਗਈ ਜਨਾਨੀ ਇੱਕ ਬੰਦਾ ਪਾ ਲੈ ਕੇ ਮਰ ਗਿਆ ਤੇ ਫਲਾਨੇ ਤੁਹਾਨੂੰ ਚਿੱਟੇ ਆਏ ਨੇ ਤੁਹਾਡੇ ਘਰੇ ਮਾਸ ਦੇਖਦਾ ਬੰਦਾ ਦਿਖਦਾ ਚਿੱਟੇ ਆਏ ਨੇ ਨਾ ਸੀ ਕਹੀਏ ਉਹ ਗਾਈ ਗਾਈ ਗੁੰਮੀ ਸੀ ਕਿਤੇ ਦੀ ਨਾ ਸੀ ਕਹੀਏ ਨਾ ਸੀ ਕਿਸੇ ਨੂੰ ਦੇ ਪਾਣੀ ਵਾਲੀ ਮਰਗੀ ਸੀ ਨਾ ਸੀ ਕਿਸੇ ਨੂੰ ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਵਾਰੀ ਕਰਦਾ ਸਿਰਫ ਆਜੀ ਤਾਂ ਅਗਲੇ ਨੂੰ ਕਹਿਦਣੇ ਵੀ ਆ ਸੁੱਕ ਸੁੱਕ ਲੋ ਆਪਾਂ ਸੁੱਕਨੇ ਸੁੱਕ ਚਲੋ ਇੱਕ ਇੱਕ ਮਾਂ ਨਾਲ ਕੱਗੇ ਸੁੱਕ ਸੁੱਕ ਇੱਕ ਸਿਕੰਟ ਇੱਕ ਤੁਸੀਂ ਇਹ ਗੱਲ ਕਿਹਾ ਵੀ ਮਾਤਾ ਦਾ ਹੁਕਮ ਹੈ ਤੁਸੀਂ ਕਹਿੰਦੇ ਹੋ ਨਾ ਵੀ ਮਾਤਾ ਦਾ ਹੁਕਮ ਆਇਆ ਬਾਬੇ ਦਾ ਹੁਕਮ ਆਇਆ ਕਿਹੜੇ ਬਾਬੇ ਦਾ ਹੁਕਮ ਹੈ ਬਾਈ ਤੁਹਾਨੂੰ ਹੋਊਗਾ ਜਿਹੜਾ ਛੋਟਾ ਨਾਲ ਗੱਲ ਕਰਦਾ ਇੱਕ ਉਹ ਬਾਬਾ ਇੱਕ ਸਿਕੰਟ ਕਿਹੜੇ ਬਾਬਾ ਜੀ ਇੱਕ ਮਾਂ ਦਾ ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਣੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ ਕੀ ਮਾਤਾ ਵਾਕੀ ਕਾਲ ਕ ਮਾਤਾ ਹੂੰ ਦੇਖ ਇੱਕ ਇਸ ਦਾ ਸੋਟ ਬਿਲਕੁਲ ਦੋ ਜਵਾਬ ਦੇਖੋ ਜਦੋਂ ਬਾਜ ਵਾਜਦੀ ਆ ਸਾਨੂੰ ਨਹੀਂ ਪਤਾ ਕਿ ਸਾਡੇ ਚ ਕਾਲ ਕ ਮਾਤਾ ਬੋਲਦੀ ਤੁਸੀਂ ਬੋਲ ਦਿਓ ਤੁਸੀਂ ਖੁਦ ਕਹਿੰਦੇ ਹੋ ਕਾਲ ਕ ਮਾਤਾ ਆਈ ਹੈ ਉਹਦਾ ਹੁਕਮ ਆਇਆ ਫਲਾਨਾ ਹਾਂ ਆਸੀਂ ਨਹੀਂ ਕਹਦੇ ਕਿ ਸਾਡੇ ਚ ਕਾਲ ਕ ਮਾਤਾ ਆ ਕੇ ਬਾਜਦੀ ਚਲ ਬੀਬੀ ਜਿਹੜਾ ਮਰਜੀ ਹੁੰਦਾ ਤੂੰ ਸਾਡਾ ਇੱਕ ਇੱਕ ਥਰੀ ਨਹੀਂ ਕਿ ਧਰਮਸਾਲਾ ਕਿ ਕਦੇ ਕਿਹੜਾ ਆ ਗਿਆ ਕਿਹੜਾ ਗਿਆ ਤੁਸੀਂ ਸਾਡੇ ਸੁਣ ਹੁਣ ਜਾ ਬਬਾਈ ਨਹੀਂ ਅਸੀਂ ਤਾਂ ਕਹਿੰਦੇ ਨਹੀਂ ਕਹਿੰਦੇ ਨਹੀਂ ਪਤਾ ਕਿਹੜਾ ਆ ਗਿਆ ਮੰਜਨ ਬਰਤਣਾ ਹੈ ਨਾ ਇਹ ਤਾਂ ਅਸੀਂ ਤਾਂ ਕਹਿੰਦੇ ਨਹੀਂ ਹੈ ਕੀ ਤੁਹਾਡੀ ਤੇ ਵਾਈਫ ਨਾ ਪਾਦੀ ਉਹ ਤਾਂ ਸਾਨੂੰ ਨਹੀਂ ਪਤਾ ਕਿ ਆ ਜਿਹੜਾ ਤੁਸੀਂ ਫਲਟ ਜਨਾ ਆ ਜਿਹੜਾ ਕੋਈ ਅਕੀਸ ਨੂੰ ਬਕਿਆ ਸਾਡੀ ਤੁਸੀਂ ਭੈਣ ਹੋ ਇੱਕ ਮਿੰਟ ਸੁਣੋ ਸਾਡੀ ਭੈਣ ਹੋ ਇਹ ਤੇਰੀ ਵਾਈਫ ਹੈ ਉਧਰ ਜਾਓ ਬੜੇ ਸਾਡੀ ਤੁਸੀਂ ਭੈਣ ਹੋ ਅਸੀਂ ਤੁਹਾਨੂੰ ਸਵਾਲ ਕਰਾਂਗੇ ਹੁਣ ਤੁਹਾਡੇ ਮੰਨ ਲਓ ਕਿ ਮੇਰੇ ਤੇ ਕੋਈ ਪਰੋਕੋ ਮੰਗੀ ਆ ਮੈਂ ਜਿੰਨਾ ਤੇ ਮੇਰੀ ਟੀਕ ਆ ਮੈਂ ਬਾਹਰ ਬੁਲਾ ਲਾਂਗਾ ਉਹ ਲਾਇ ਦੀ ਬਾਬਾ ਜੀ ਮੇਰੇ ਤੇ ਭੈਣ ਜੀ ਮੇਰੇ ਤੇ ਕੋਈ ਪ੍ਰੋਬਲਮ ਹੁੰਦੀ ਆ ਜਿੰਨਾ ਤੇ ਮੇਰੀ ਟੀਕ ਆ ਮੇਰਾ ਭਰੋਸਾ ਗਮਾਉਂਦਾ ਬੁਲਾ ਲਾਂਗਾ ਤੁਸੀਂ ਇਹ ਨੂੰ ਬੰਦ ਨਹੀਂ ਗੱਲ ਤੇ ਮੈਂ ਭੈਣ ਜੀ ਬੋਲ ਆਇਆ ਇਹ ਨਹੀਂ ਕਿਸ ਨੂੰ ਦੇਣਾ ਰਣਗਟਾ ਆਹ ਬਾਰ ਮਿੰਟ ਦਵਾਈ ਸਾਡੀ ਨੂੰ ਸਵਾਲ ਜਵਾਬ ਹੈ ਕੁਝ ਅੰਮੀ ਅੰਕੀ ਨੂੰ ਕਹੋ ਵੀ ਜਾਂਦਾ ਸਵਾਲਾਂ ਦਾ ਜਵਾਬ ਦੇ ਦੇ ਜਾਂ ਠੱਪਾ ਪਾ ਬੰਦ ਕਰੀ ਜਾਂ ਇਹ ਹੁਣ ਇੱਕ ਮਿੰਟ ਸੁਣੋ ਤੋ ਹੁਣ ਧੂਰ ਨਾ ਮਾਰੀ ਜਦੋਂ ਅਸੀਂ ਆਏ ਹਾਂ ਦੇਖੀ ਘੁਮ ਰਹੀ ਸੀ ਨਾ ਫਿਲੀਆਂ ਦੇ ਵਿੱਚ ਹੱਥ ਵੀ ਛਕਿਆ ਸੀ ਨਾ ਉਹ ਚ ਕੀ ਪ੍ਰਵੇਸ਼ ਹੋਇਆ ਸੀ ਮੈਂ ਦੱਸ ਦੇ ਜੀ ਉਹ ਜਿੰਨਾ ਕੁ ਜੀ ਕੁਝ ਪ੍ਰਵੇਸ਼ ਹੀ ਫਿਰ ਕੌਣ ਦੱਸਦਾ ਇਹਨੂੰ ਇਹ ਪਤਾ ਕੀ ਕਰੀਏ ਜਦੋਂ ਆਪਾਂ ਕੋਈ ਪੀਰ ਪਾਰ ਸਾਡੀ ਜਿਹੜੀ ਲੱਗੂ ਗੱਲ ਸਾਡੀ ਲੱਗਦੀ ਆ ਜਦੋਂ ਨਾ ਸੇਵਾ ਕਰਨ ਲੱਗਦੀ ਆ ਆਪਾਂ ਯਾਰ ਮੈਨੂੰ 25 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਅਸੀਂ ਕਥਾ ਲਾਚ ਪ੍ਰਚਾਰ ਕਰਾ ਸਾਰੇ ਗੁਰੂ ਦੇ ਕਦੇ ਦਰਸ਼ਨ ਨਹੀਂ ਹੋਏ ਯਾਰ ਸੁਪਨੇ ਚ ਤੁਹਾਡੇ ਕੋਲ ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਕਰਕੇ ਮੈਂ ਤਾਂ ਤੁਸੀਂ ਲੋਕਾਂ ਦੇ ਬੱਚੇ ਆ ਕੀ ਜਮਾਲ ਕੰਦੇ ਨਹੀਂ ਫਿਰ ਇਹ ਪੁੱਛਦੇ ਸੀਗੇ ਜਿਹੜੇ ਮਾਰੇ ਮਾਰ ਦੀ ਗੱਲ ਕਰਦੇ ਕਿਹੜੇ ਮਾਰੇ ਦੀ ਗੱਲ ਕਰਦੇ ਇੱਕ ਵਟੇ ਗੱਲ ਕਰਦੇ ਹਾਂਜੀ ਹਾਂਜੀ ਕਰ ਤੇ ਤੁਸੀਂ ਪਛਲੇ ਹਾਂਜੀ ਹਾਂਜੀ ਕਰੋ ਇਹ ਅੱਜ ਇਹ ਗੱਲ ਨਹੀਂ ਕਰਦੇ ਹਾਂ ਜੀ ਸਾਡੇ ਨੂੰ ਬਤਾਏਗਾ ਕਿ ਕੀ ਕੀ ਗੱਲ ਵਾਪਰਿਆ ਇਹ ਸਾਡੇ ਬਜ਼ੁਰਗ ਸੀਗੇ ਉਹ ਸੇਵਾ ਕਰਦੇ ਸੀ ਉਹ ਸੇਵਾ ਕਰਦੇ ਸੀ ਜਿੱਦਾਂ ਹੋਰ ਪਿੰਡੀ ਤੋਂ ਪਿੰਡੀ ਗੱਡੀ ਚੱਲਦੀ ਆਉਂਦੀ ਹੈ ਤੇ ਜਿਹੜੇ ਤੁਹਾਡੇ ਵੱਡੇ ਵੱਡੇ ਨੇ ਨਾ ਸੁਣੋ ਉਹਨਾਂ ਨੂੰ ਸਾਡੀ ਨਮਣਾ ਸੀ ਤੁਹਾਡਾ ਸ਼ਬਦ ਨਹੀਂ ਬੋਲਦੇ ਅਸੀਂ ਤਾਂ ਇਹ ਇਸ ਇਸ ਗੱਲ ਤੇ ਆਪਣਾ ਸਵਾਲ ਜਵਾਬ ਵੀਰ ਉਹ ਤਾਂ ਇਸ ਸਮਾਨਾ ਬੜਾ ਗਰਾਮ ਕਰਉਂ ਕਿ ਤੁਹਾਵਾ ਸਮਾਨਾ ਇਸਦੀ ਭੈਣ ਆ ਤੇ ਇੱਕ ਮਿੰਟ ਸਾਡੀ ਭੈਣ ਆ ਹਣਾ ਉਹ ਚੋਰ ਰਹੀ ਐ ਪਰ ਕੇ ਸੰਗਤਾਂ ਨੂੰ ਪੁੱਛਾਂ ਦੇ ਰਹੀ ਹੈ ਸੰਗਤਾਂ ਨੂੰ ਠਾ ਰਹੀ ਹੈ ਠੀਕ ਹੈ ਕੋਈ ਦੇਵੀ ਦੇਵਤਾ ਇਹਨੂੰ ਦੱਸ ਰਿਹਾ ਇੱਕ ਮਿੰਟ ਤੇ ਠਾ ਰਹੀ ਐ ਨਾ ਠੀਕ ਹੈ ਇਹ ਮੈਂ ਤੁਹਾਨੂੰ ਮੈਂ ਉਹ ਉਹ ਵੀ ਵੀਰ ਨੂੰ ਇਹ ਲਗਾ ਦੇਣਾ ਨਹੀਂ ਮੈਂ ਬਬਾ ਜੀ ਨਾਲ ਗੱਲ ਕਰ ਬਸ ਆਪਣਾ ਮੈਂ ਜੱਬ ਕਰਾ ਲੈਣਾ ਯਾਰ ਆਪਾਂ ਇਸ ਵਿੱਚ ਸਾਡੇ ਯਾਰ ਬੰਦ ਗੱਲ ਉੱਥੀ ਲੱਗ ਜਦੋਂ ਤੁਸੀਂ ਇੱਥੇ ਤੁਹਾਡੀ ਗੱਡੀ ਤੇ ਇਹ ਵੀ ਹੁੰਦਾ ਹੈ ਜੀ ਕਾਲਕਾ ਮਾਤਾ ਦੇ ਇੱਕ ਬੋਤਲ ਚਾੜਿਓ ਉਹ ਕੌਣ ਕਹਿੰਦਾ ਹੈ ਹਾਂਜੀ ਇਹ ਕਾਲਕਾ ਮਾਤਾ ਦੇ ਬੋਤਲ ਚਾੜ ਕੇ ਕਾਲਕਾ ਮਾਤਾ ਦੇ ਬੋਤਲ ਕੌਣ ਚੜਾਉਂਦਾ ਹੈ ਬੋਤਲ ਕੌਣ ਕਹਿੰਦਾ ਬਚਨ ਕੌਣ ਦਾ ਉਹ ਬਹੁਤ ਸੰਗਤ ਆਸੋ ਦਿੰਦੀ ਆਂ ਜੀ ਭਾਈ ਅਸੀਂ ਮਾਤਾ ਨੂੰ ਮੰਨਦੇ ਆਂ ਕੀ ਨਾ ਕੀ ਮਾਤਾ ਨਹੀਂ ਮੰਨਦੀ ਨਹੀਂ ਤਾਂ ਮਾਤਾ ਕਹਿੰਦੀ ਨਹੀਂ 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 ਇਹ ਨਹੀਂ ਗੱਲ ਕਹਿੰਦੇ ਤੁਸੀਂ ਮਾਤਾ ਮੰਦੇ ਵੀ ਮਾਤਾ ਦਾ ਹੁਕਮ ਆਇਆ ਭਾਈ ਫਲਾਨੇ ਦੇ ਘਰੇ ਆਵਨ ਤਾਂ ਨਹੀਂ ਆ ਫਲਾਨੇ ਦੇ ਆਪ ਨੂੰ ਚੋਲੀ ਨਹੀਂ ਚੱਲ ਯਾਰ ਤੁਸੀਂ ਆਂਦੇ ਕੋਲੋਂ ਕਹਿੰਦੇ ਹੋ ਮਾਤਾ ਮੰਗਦੀ ਹੈ ਸ਼ਰਾਬ ਮਾਤਾ ਮੰਗਦੀ ਸ਼ਰਾਬ ਜਾਂ ਮਾਤਾ ਕੁੱਕੜ ਮੰਗਦੀ ਹੈ ਨਹੀਂ ਹਾਂਜੀ ਕੁੱਕੜ ਫਿਰ ਤੁਸੀਂ ਕਿਵੇਂ ਲੋਕਾਂ ਨੂੰ ਅੰਦਰਾ ਕਰੀ ਜਾਂਦੇ ਹੋ ਸਾਫ਼ ਬਸ ਤੁਸੀਂ ਤਾਂ ਕਹਿ ਰਹੇ ਹੋ ਇਹ ਦੱਸੋ ਭਾਈ ਗੱਲ ਸਮਝ ਆਉਂਦੀ ਹੈ ਜਿਹੜੀ ਇੱਕ ਮਿੰਟ ਮਾਤਾ ਆਉਂਦੀ ਹੈ ਹਾਂਜੀ ਉਹਦਾ ਮਾਪੇ ਭੈਣ ਭਾਈ ਜਵਾਕਾਂ ਦੇ ਨਾਮ ਦਾ ਉਹ ਤੁਸੀਂ ਡਲੌਸ ਕਰਦੇ ਸੀ ਅਸੀਂ ਕਦੋਂ ਕਹਿਨੇ ਆ ਜਿਹੜੇ ਹੁਣ ਛੋਟੇ ਚ ਬਾਬਾ ਜੀ ਆਏ ਨੂੰ ਸੀ ਜਦੋਂ ਹੱਥ ਮਲ ਗਏ ਉਹਨਾਂ ਦੇ ਇਹ ਪਕਲਟ ਦੀ ਇੱਕ ਮਿੰਟ ਬੋਖਾਣੇ ਇੱਕ ਮਿੰਟ ਤੁਸੀਂ ਚੈੱਕ ਕਰੋ ਮੇਰੇ ਚ ਕੁਝ ਆਉਂਦਾ ਮੇਰੇ ਚ ਆ ਗਿਆ ਮੈਂ ਇੱਥੇ ਖੇਡਣ ਲੱਗੇ ਕਣ ਬਾਬਾ ਜੀ ਮੈਂ ਇੱਥੇ ਖੇਡਣ ਲੱਗਾ ਆਪਣੇ ਬੋਲੋ ਮੈਨੂੰ ਪੁੱਛਣ ਲੱਗੇ ਕਿ ਦੱਸ ਤੂੰ ਕੌਣਾ ਮੈਂ ਕਹੂੰਗਾ ਵੀ ਪਲਾਨਾ ਨਾਂ ਲੈਣਾ ਹੁੰਦਾ ਮੇਰੇ ਚ ਹੀ ਆ ਗਿਆ ਇਹ ਨਾਂ ਲੈਣ ਵੀ ਮੇਰੇ ਚ ਪਲਾਨਾ ਆਉਂਦਾ ਸੀ ਨਹੀਂ ਭੈਣ ਅਸਾਂ ਨੂੰ ਯਾਦ ਕਰਦਾ ਮੈਨੂੰ 25 ਸਾਲ ਹੋ ਗਏ ਮੇਰੀ ਬੇਨਤੀ ਸੁਣ ਆ ਇਸ ਗੱਲ ਤੇ ਕਾਹ ਦੇਖੋ ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਨੀ ਸੰਗਤ ਹਾਂ ਹਾਂ ਪਹਿਲਾਂ ਗੱਲ ਸੁਣੋ ਜਦੋਂ ਹੁਣ ਅਸੀਂ ਇੱਥੇ ਗੱਡੀ ਤੇ ਬੈਠ ਗਏ ਮਨ ਸੰਗਤ ਆ ਗਈ ਸੰਗਤ ਨੇ ਮੱਥਾ ਟੇਕ ਲਿਆ ਬੈਠ ਗਈ ਅਸੀਂ ਬੈਠੇ ਸਾਨੂੰ ਨਹੀਂ ਪਤਾ ਨਹੀਂ ਚੱਲਦੀ ਕਿ ਇਹ ਕਿਹਨੇ ਆ ਕੇ ਬਾਜ ਦਿੱਤੀ ਆ ਸਾਨੂੰ ਨਹੀਂ ਬਤਾਤੀ ਵੀ ਅਸੀਂ ਦੇ ਰਹੇ ਆ ਜਾਂ ਕੋਈ ਮਾਲਕ ਦੇ ਰਿਹਾ ਤੇ ਤੂੰ ਜਿਹੜੀ ਸਾਨੂੰ ਵੀ ਕਰਿਆ ਜਾਂ ਸੁਣ ਰਿਹਾ ਕੋਈ ਤੁਸੀਂ ਐਂ ਲਾ ਲੋ ਕਿ ਇੱਥੇ ਸੰਗਤ ਦੇ ਪਰੇ ਤੇ ਚਲੋ ਹਾਂਗੇ ਸੰਗਤ ਦੇ ਪਰੇ ਬੀਬੀ ਜੀ ਇੱਕ ਸਵਾਲ ਆ ਤੁਸੀਂ ਹੁਣ ਬੈਠ ਜਾਓ ਤੁਸੀਂ ਕਹਿੰਦੇ ਜਦੋਂ ਇੱਕ ਸਵਾਲ ਬਾਬਾਈ ਜਦੋਂ ਤੁਸੀਂ ਕਹਿੰਦੇ ਵੀ ਅਸੀਂ ਗੱਡੀ ਤੇ ਬੈਠਦੇ ਆ ਸਾਨੂੰ ਨਹੀਂ ਪਤਾ ਲੱਗਦਾ ਸਾਡੇ ਇਹ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ ਤੁਸੀਂ ਗੱਡੀ ਦੇ ਵਿੱਚ ਬੈਠੋ ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਸਾਡੇ ਇੱਕ ਬੰਦੇ ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦੋ 10000 ਦਾ ਸਮਾਨ ਜਿਹੜਾ ਮਰਜ਼ੀ ਲੈਂਦੇ ਮੈਨੂੰ ਮੈਂ ਲਿਆ ਦਿੰਦਾ ਤੇ ਮੈਨੂੰ ਉਹ ਚੀਜ਼ ਪਰਵੇਸ਼ ਕਰਕੇ ਤੇ ਮੇਰੇ ਆ ਮੋਬਾਈਲ ਤਾਂ ਕੱਲਾ ਪੈਟਰਨ ਖੁੱਲਣਾ ਪੈਣਾ ਸੀ ਤਾਂ ਨਾ ਤਾਂ ਸਮਾਨ ਲਿਖੀਏ ਜੋ ਜਿਆ ਕੁਝ ਪਰਿਮਾਨੇ ਕੋਈ ਨਹੀਂ ਦੇਖੋ ਜੀ ਅਕੀਤਾ ਸਾਡੇ ਦੀ ਸਿਰਫ ਇਹ ਕਹਿਦਨੇ ਆਂ ਵੇਖਿਆ ਸੁੱਖ ਸੱਪਲੋ ਜਿਵੇਂ ਸਾਡੀ ਗੱਤ ਆਹੋ ਆਪਾਂ ਸੁੱਖ ਹਾਂਜੀ ਇਹ ਨਹੀਂ ਜੋ ਕਰਾ ਰਹੀਆਂ ਹੋ ਸਿਰਫ ਕਮਾਉਨੇ ਆਂ ਛੋੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ ਇਹ ਲੀਆਂ ਦਿੰਦੀ ਉਹਦੀ ਗੱਲ ਕਰ ਸੁੱਖ ਦਾ ਸੀ ਵੀ ਚਲੋ ਸੁੱਖ ਦਾ ਸਾਰੇ ਸੁਖ ਦੇਨੇ ਦੇਖੋ ਜੀ ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲਦੀ ਕਿਵੇਂ ਲਹਿਰ ਲਿਆਓ ਲਹਿਰ ਦੁਆਰਾ ਲਿਆਓ ਜੀ ਅਸੀਂ ਪਲੇਟ ਕਰ ਦੇ ਪੀਪਲ ਕਲ ਗੰਨਤ ਇਹ ਤੇਰੇ ਨਾਲ ਵੀ ਇਹ ਸਭ ਭਾਈ ਜੀ ਭਾਈ ਜੀ ਕਰ ਸਕੇ ਸੱਚਾ ਕਿ ਚੂਠ ਭਾਈ ਇਹ ਵੀ ਬੀਬਾ ਮੇਰੀ ਗੱਲ ਸੁਣਾ ਜਦੋਂ ਤੁਸੀਂ ਕਹੋਗੇ ਨਾ ਸੀ ਕਹਿੰਦੇ ਤੁਸੀਂ ਕਹੋਗੇ ਹਸਪਤਾਲ ਆਪ ਕਦੇ ਦੀਦੀ ਨਹੀਂ ਮੈਂ ਇਹ ਪਖੰਡ ਲੋਕਾਂ ਨੂੰ ਮਰਾ ਦੇਖੋ ਜੀ ਮੈਨੂੰ ਮਾੜੀ ਨਹੀਂ ਪਿੱਛੇ ਕਰ ਯਾਰ ਉਹ ਕਹਿ ਨਹੀਂ ਰਹੀ ਮੰਨ ਨਹੀਂ ਰਹੀ ਉਹ ਬਹਿ ਰਹੀ ਆ ਕਰਾ ਸਾਰਾ ਰੁਪਇਆ ਹੀ ਪਤਾ ਨਹੀਂ ਕਿ ਅੱਧੀ ਕਿੰਨਾ ਚੰਗਾ ਕੰਮ ਕਰਦਾ ਨਾ ਤੂੰ ਕਹਿ ਸਕਦੀਆਂ ਵੀ ਪਰਮਾਤਮਾ ਭਲਾ ਕਰਦਾ ਪਰਮਾਤਮਾ ਕਰਦਾ ਫਿਰ ਫਿਰ ਕਿਉਂ ਮੋਲੇ ਹੋ ਪਰਮਾਤਮਾ ਦਾ ਸੁਖਾ ਬੜਾ ਚੰਗਾ ਰੁਪਇਆ ਕਿਉਂ ਮੋਲੇ ਆ ਆਪਾਂ ਵਿੱਚ ਕਿਉਂ ਲੈਨੇ ਆ ਉਹਦਾ ਸਭ ਤੁਸੀਂ ਕਹਨੇ ਹੋ ਆਪਾਂ ਕੰਮ ਨੇ ਸੁਣਾਈ ਐ ਅਸੀਂ ਸਾਡੇ ਸਾਡੇ ਕੋਲੋਂ ਦਾ ਰੋਕਣਾ ਜੀ ਦਾ ਸਾਨੂੰ ਇਹ ਗੱਲ ਪਤਾ ਲੱਗਦਾ ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦੋ ਜੀ ਜਿਆਦਾ ਤੁਹਾਡੇ ਕੋਲ ਕੁਝ ਆਉਂਦਾ ਉਹਨੂੰ ਲਿਆਓ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਤੁਸੀਂ ਅਗਰ ਕੋਈ ਮੱਥਾ ਮਾਰਿਆ ਜਿੱਥੇ ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ ਸਾਡੇ ਸਵਾਲਾਂ ਦਾ ਜਵਾਬ ਦੇ ਦੇਣਾ ਦੇਖੋ ਮੈਂ ਨਹੀਂ ਕਹਿੰਦੀ ਮੇਰੇ ਤੇ ਬਾਬਾ ਆਉਂਗਾ ਜਾਂnette ਕੋਈ ਮਾਤਾ ਆਉਂਦੀ ਜੀ ਦੇਖੋ ਅਸੀਂ ਤਾਂ ਸੇਵਾ ਕਰਦੇ ਹਾਂ ਇਸੇ ਲਈ ਮੈਂ ਕਰਦੇ ਹਾਂ ਇੰਨੀ ਕੁਛ ਸਿਰ ਕਿਉਂ ਕਮੋ ਲਿਓ ਕੋਈ ਗੱਲ ਕਰੋ ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਸੌਰ ਤੇ ਵੱਡੀ ਜਗ੍ਹਾ ਬਣੀ ਹੋਏ ਤੇ ਮੇਨ ਮੇਨ ਜਗ੍ਹਾ ਬਣੀ ਨਹੀਂ ਨਹੀਂ ਛੋਟੀ ਜਗ੍ਹਾ ਬਣੀ ਨਹੀਂ ਨਹੀਂ ਕੋਈ ਕਿਤੇ ਤਾਂ ਬਣੀ ਹੋਊਗੀ ਮੇਨ ਛੋਟੀ ਸਾਡੀ ਬਣੀ ਹੋਈ ਹੈ ਜੀ ਗੁੱਗਾ ਮਾਰੀ ਰਾਜਸਥਾਨ ਅਚਲ ਗੁੱਗਾ ਵਾਲੇ ہاں ਉੱਥੇ ਲੋਕ ਜਾਣੋ ਆਪਣੀਆਂ ਮੱਥਾ ਟੇਕਣ ਸੰਨ ਕੋਈ ਇਤਰਾਜ ਨਹੀਂ ਹਾਂ ਜੀ ਤੁਸੀਂ ਘਰ ਚ ਗੁੱਗੇ ਵਾਲੀ ਬੇਟੀ ਹੈ ਦੇਖੋ ਜੀ ਪੀਰ ਦੇ ਨਾਂ ਤੇ ਪਖੰਡਾ ਨਾ ইমরান ਦੇਖੋ ਸਾਡੇ ਵਿਰੁੱਧ ਸੇਵਾ ਕਰਦੇ ਸਨ ਗੁਗਾ ਗੁਗਾ ਪਿੰਤਾ ਬਹੁਤ ਦੂਰ ਹੈ ਬਾਬੇ ਮਰੇਪੁਰ ਦੇ ਨੂੰ ਮੰਨਦੇ ਸਿੱਧਾ ਉੱਥੇ ਭੇਜਣਾ ਹੈ ਤਾਂ ਹੀ ਬਹੁਤ ਹੈ ਪਤਾ ਹੈ ਕਿ ਨਹੀਂ ਐਸੀ ਇੱਕ ਮਿੰਟ ਗੁਗਾ ਗੁਗਲੀ ਨਾ ਚਲੋ ਤੁਸੀਂ ਕਿਹੜੀ ਟੇਕ ਹੈ ਉਹ ਤਾਂ ਦੂਰ ਆ ਤੁਸੀਂ ਸਾਨੂੰ ਦੱਸਾਂ ਪਰ ਸਿੱਖ ਤਾਂ ਮਰਸਾ ਨੂੰ ਜੋ ਮਰਜੀ ਸਵਾਲ ਕਰੋ ਅਸੀਂ ਜਵਾਬ ਦੇ ਤੁਸੀਂ ਗੁਗਲੇ ਮੰਨ ਗੁਗਾ ਕੀ ਨਾ ਸਾਰੇ ਮੰਨਦੇ ਗੁਗਲੇ ਪਤਾ ਕੀ ਨਾ ਸੋ ਦੇਖੋ ਸਾਹੀ ਉਹੀ ਗੱਲ ਲੱਗੀ ਸੀ ਅਸੀਂ ਤਾਂ ਨਹੀਂ ਸੇਵਾ ਕਰਦੇ ਉਹ ਬੰਦਾ ਉਹ ਹੁਣ ਹੀ ਗਿਆ ਕਿ ਸੇਵਾ ਨਹੀਂ ਕਰ ਲੋਕਾਂ ਨੂੰ ਕਮਰਾ ਕਰਦੇ ਆਪਣੀ ਜਿਨੀ ਕਾਨੂੰਨੀ ਜ਼ਰੂਰਤ ਨਹੀਂ ਕਰਦਾ ਸਾਰੀਆਂ ਗੱਲਾਂ ਸੱਦੋ ਭੈਣ ਦੇ ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਸੋਟੇ ਤੇ ਕੀ ਚੱਲ ਰਿਹਾ ਸੀ ਬਸ ਜਦੋਂ ਅਸੀਂ ਆਏ ਆ ਬਾਬਾ ਸਾਡੀ ਆਪ ਨੂੰ ਮੇਰੇ ਕੋਲ ਇੱਕ ਵਾਰੀ ਪਹਿਲੇ ਦੱਸੀ ਪਹਿਲਾਂ ਕੀ ਚੱਲ ਰਿਹਾ ਜਦੋਂ ਤੁਸੀਂ ਸਿਰ ਹਿਲਾਇਆ ਉਹ ਉਹ ਨਹੀਂ ਵੀ ਮਾਦਰੀ ਸੀ ਨਹੀਂ ਉਹ ਕੀ ਰਿਹਾ ਕੀ ਕਰ ਗਏ ਕੇਦੀ ਹਵਾ ਸਿੰਦੂ ਦੇਖੋ ਕੋਈ ਸਾਡੇ ਤੇ ਮਾਤਾ ਨਹੀਂ ਸੀ ਕੋਈ ਮੌਣੀ ਨਹੀਂ ਸੀ ਸੰਦ ਸੀ ਕੋਈ ਬਖੰਡ ਨਹੀਂ ਫਿਰ ਕੀ ਸੀਗਾ ਸਾਥ ਨੂੰ ਕੁਝ ਨਹੀਂ ਪਤਾ ਸਾਡੇ ਆਂਦੀ ਚਲੋ ਐਂ ਕਰੋ ਸਾਥ ਨੂੰ ਉਹੀ ਚੀਜ਼ ਨੂੰ ਦੁਬਾਰੇ ਮੈਂ ਹੋਗੀ ਜਿੰਨਾ ਚਿਰ ਇਹ ਪਖੰਡ ਨੇ ਮੰਨਦੀ ਮੈਂ ਤੇਰੇ ਭਾਵੇਂ ਸ਼ਾਮ ਤੱਕ ਬੈਠਾ ਰੋ ਭਾਈ ਤੱਕ ਸਾਨੂੰ ਧਰਨਾ ਲਾਉਂਗਾ ਇਹ ਜੀ ਪੜੋ ਚਲੋ ਅੱਜ ਇੰਪੋਰਟ ਇੱਕ ਮਿੰਟ ਖੜਾ ਨਹੀਂ ਇਹਨੂੰ ਸਾਬਤ ਕਰੋ ਬਾਬਾ ਜਾਂ ਸਾਬਤ ਕਰੋ ਜਾਂ ਪਖੰਡਾ ਪਖੰਡਾ ਨਹੀਂ ਐਂ ਤੂੰ ਕਿਹਾ ਤੂੰ ਕਹਿੰਦਾ ਤੂੰ ਬਾਬਾ ਤੁਸੀਂ ਤੁਸੀਂ ਕਿੰਨ ਮੰਨਦੇ ਇੱਕ ਮਿੰਟ ਤੈਹ ਦੋ ਬਾਬਾ ਨਹੀਂ ਸਾਡੀ ਵੱਡੀ ਅਸੀਂ ਧੱਕੇ ਨਾਲ ਨਹੀਂ ਕਹੋਣਾ ਬਾਬਾ ਤੁਸੀਂ ਇੱਕ ਵਾਰ ਗਲਤੀ ਮੰਨ ਲਓ ਬਾਬਾ ਇੱਕ ਮਿੰਟ ਸਾਨੂੰ ਸਾਬਤ ਕਰ ਦੇ ਠੀਕ ਹੈ ਤੇ ਜਾਂ ਤੂੰ ਕਹਿੰਦੇ ਵੀ ਇਹ ਮੈਂ ਆਪ ਹੀ ਫਦ ਲੋਕਾਂ ਨੂੰ ਢਾਲੇ ਢੂਲੇ ਲਪਾਉਣੀ ਹੈ ਵੀ ਇਹ ਕੋਈ ਦੇਵੀ ਦੇਵਤਾ ਨਹੀਂ ਹੁੰਦਾ ਨਹੀਂ ਕਾਲੇ ਰਸ ਹੀ ਲਾਏ ਨਹੀਂ ਮੈਂ ਕਿਸੇ ਸੰਗਤ ਨੂੰ ਕਿਉਂ ਬੁਲਾਉਂਦੇ ਹਾਂ ਇੱਕ ਵਾਰ ਸੰਗਤ ਨੂੰ ਕਿਉਂ ਬੁਲਾਉਂਦੇ ਹਾਂ ਦੇਖੋ ਜੀ ਤੁਸੀਂ ਆਪ ਸੁਣ ਲਓ ਇਹਦੇ ਬਾਬਾ ਜੀ ਜੇ ਜੇ ਤੁਸੀਂ ਆਪ ਪੂਜਾ ਕਰ ਦਿਓ ਆਪਨੇ ਕਰੇ ਕਰੋ ਹਾਂ ਜਿਹੜੀ ਸੰਗਤ ਆਈ ਬੈਠੀ ਹੈ ਠੀਕ ਹੈ ਇਹਨਾਂ ਦੇ ਕੋਈ ਆਉਣ ਦਾ ਖਰਚਾ ਵੀ ਸਾਰੇ ਕੰਮ ਉਹ ਕਿਵੇਂ ਤੁਸੀਂ ਕਰਾ ਦਿਓ ਨਾਲ ਦੇਖੋ ਜੀ ਅਸੀਂ ਖਰਚਾ ਸਾਨੂੰ ਨਹੀਂ ਪਤਾ ਵੀ ਕੌਣ ਕਿੱਥੇ ਹੈ ਕਮਾ ਲੂਗੀ ਹੋਏ 50 ਬੰਦੇ ਤਰ੍ਹਾਂ ਕਰੇਗਾ ਚਾਹ ਪਾਣੀ ਪੀਣੇ ਫਿਰ ਤੁਸੀਂ ਧੁਰ ਦਰਗਾਹ ਦੀ ਭੇਜੋ ਜਿੱਥੇ ਬਾਬੇ ਦੀ ਜਗਾ ਤੁਸੀਂ ਧੁਰ ਦਰਗਾਹ ਦੀ ਭੇਜੋ ਨਾ ਤੇਰੀ ਗੱਦੀ ਤੇ ਜਾਣਾ ਹੁਣ ਉੱਥੇ ਤੇ ਮੈਂ ਉੱਥੇ ਕਈ ਮੋਟਾ ਮ ਘੜ ਦੇਣੀ ਠੀਕ ਹੈ ਸੁਣ ਲਾ ਇਹਨਾਂ ਦੇ ਪਖੰਡ ਦਾ ਮੜਾਵਾ ਚੱਲਦਾ ਵਸ਼ਿਕਰਨ ਤੇ ਮੈਂ ਕਰਾਉਂਗਾ ਫਿਰ ਵਸ਼ਿਕਰਨ ਆਲਦਾ ਤੇ ਥੋ ਵੀ ਨਹੀਂ ਹੋਣਾ ਅਸੀਂ ਤਾਂ ਕੰਮ ਕਰਦੇ ਆ ਉਹ ਬੀਬੀ ਸਭ ਕੁਝ ਹੁੰਦਾ ਦੁਨੀਆਂ ਦਾ ਪਟਾਣ ਚੜਦੀ ਆ ਨਾ ਮੇਰੀ ਗੱਲ ਸੁਣ ਹੁਣ ਅਸੀਂ ਤੈਨੂੰ ਭੈਣ ਵੇਖੋ ਸਾਡੀ ਵੱਡੀ ਭੈਣ ਨਾ ਤੂੰ ਦੇਖੋ ਜੀ ਤੁਸੀਂ ਦੇਖੋ ਤੁਸੀਂ ਜੇ ਮਰ ਕੇ ਨਹੀਂ ਨਹੀਂ ਜੇ ਤੁਸੀਂ ਸੁਣੋ ਜੇ ਅਸੀਂ ਚਪਟਾ ਚੜਾ ਲਿਆ ਸੋਝੂ ਤੇ ਫਿਰ ਤੁਸੀਂ ਸਾਰਾ ਕੁਝ ਅੱਗੇ ਇੱਕ ਇੱਕ ਸਾਨੂੰ ਅਸੀਂ ਨਹੀਂ ਕਹਿਣਾ ਤੁਸੀਂ ਕਹੋ ਵੀ ਅਸੀਂ ਆਹ ਕੰਮ ਕਰਦੇ ਆ ਵੀ ਸਾਡੇ ਚ ਕੋਈ ਪ੍ਰਵੇਸ਼ ਨਹੀਂ ਹੁੰਦਾ ਕੁਝ ਨਹੀਂ ਇਹ ਜੇ ਮੈਂ ਆਪ ਵਰਦੀ ਵਰਦੀ ਲੋਕਾਂ ਨੂੰ ਮੈਂ ਆਵਾਜ਼ ਮਾਰ ਕੇ ਖਾ ਲੈਣੀ ਹੈ ਜਿਹੜਾ ਕੋਈ ਗਮਰਾਹ ਹੋ ਗਿਆ ਇਹ ਕਹਿੰਦੀ ਨਾ 10 ਬੰਦਿਆਂ ਦੀ ਆਵਾਜ਼ ਆਉਂਦੀ ਹੈ 10 ਸੀ ਗਮਰਾਹ ਹੁੰਦੇ ਨੇ ਤੇ ਪ੍ਰਵੇਸ਼ ਕੋਈ ਨਹੀਂ ਹੁੰਦਾ ਉਹ ਇੱਕ ਪਖੰਡ ਹੁਣ ਇਹਦੇ ਲਈ ਕੀ ਕਰੀਏ ਫੇਰੀ ਭੈੜ ਕਵੇ ਤੁਸੀਂ ਦੱਸ ਦਿਓ ਅਸੀਂ ਨਹੀਂ ਮਨਾਉਣਾ ਤੁਸੀਂ ਆ ਮਨੋ ਅਸੀਂ ਆ ਮਨੋ ਬਣੇ ਜੋ ਹੋ ਲਿਆ ਉਹ ਪੀਰ ਜਿਹੜਾ ਲਾਉਣੀ ਉੱਥੇ ਸਾਡੇ ਇੱਕ ਬੰਦੇ ਦੀ ਪੁੱਛ ਕੱਢੋ ਸਾਹਮਣੇ ਮੰਨੂ ਵੀ ਮੈਂ ਪਖੰਡ ਕਰਦੀ ਆ ਅੱਗੇ ਤੋਂ ਮੇਰੇ ਨਾਲ ਕੋਈ ਪਖੰਡ ਨਹੀਂ ਕਰਦੀ ਪਖੰਡ ਫਿਰ ਜਿਹੜੀ ਆਉਂਦੀ ਆ ਬਣਾਉਂਦਾ ਅਲਿਮਾ ਦਾ ਮਨ ਹੋਣਾ ਹੈ ਤੇ ਆਪਣੇ ਮੋਰ ਸਵਾਲ ਦਾ ਜਵਾਬ ਨਹੀਂ ਚੱਲੀ ਸਾਡੇ ਕੋਲ ਇਹਨਾਂ ਟਾਈਮ ਹੁੰਦੇ ਤੂੰ ਹੈ ਜੀ ਵਿਹਲੀ ਥਾਂ ਤੇ ਜਾਣਾ ਦੋ ਗੱਲਾਂ ਹੀ ਸਿਰ ਘੁੰਮਦਾ ਘੁੰਮਦਾ ਕਿਉਂ ਘੁੰਮਦਾ ਕੋ ਦਾਬਾ ਵੀ ਰਗਾ ਦੇਖੋ ਜੀ ਜਦੋਂ ਸਿਰ ਘੁੰਮਦਾ ਸਾਨੂੰ ਕੋਈ ਨੂੰ ਨਹੀਂ ਪਤਾ ਲੱਗਦਾ ਦੱਸੋ ਸਰ ਤੈਨੂੰ ਨਹੀਂ ਪਤਾ ਲੱਗਦਾ ਇਹ ਪਖੰਡੀ ਹੈ ਕਿ ਦੇਖੋ ਜੀ ਤੁਹਾਨੂੰ ਇਹ ਲੱਗਦਾ ਪਖੰਡੀ ਹੋਈ ਚਲੋ ਨੰਬਰ ਤੇ ਤੁਹਾਨੂੰ ਬਣਨਗੇ ਦੂਜੀ ਤੌਰ ਤੇ ਵੀ ਜਦੋਂ ਤੁਸੀਂ ਹੁਣ ਤੁਰ ਰਹੇ ਸੀ ਉਤੇ ਹੱਥ ਤੋਂ ਦਾਇ ਜਿਵੇਂ ਮੂਰਤੀਆਂ ਬਣੀਆਂ ਹੁੰਦੀਆਂ ਮਾਤਾ ਜੀ ਦਾ ਇਦਾਂ ਹੱਥ ਚੱਕਿਆ ਸੀ ਉਹਦੇ ਤੋਂ ਕੋਈ ਤੁਹਾਡੇ ਤੇ ਦੇਵੀ ਦੇਵਤਾ ਕੋਈ ਇੰਟਰਫੇਸ ਹੋਇਆ ਸੀ ਆਇਆ ਸੀ ਜਾਂ ਨਹੀਂ ਆਇਆ ਨਹੀਂ ਆਇਆ ਸੀ ਤੀਜੇਸ ਵੱਲ ਅੱਛਾ ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਹੈ ਵੀ 10 ਲੋਕਾਂ ਨੂੰ ਮਿਠਾਉਣੀ ਹੈ ਇਥੇ 50 ਬੈਠੇ ਤੁਸੀਂ ਕਹੀ ਨਹੀਂ ਗੱਲ ਕਹੀ ਹੈ ਜੀ ਕਹੀ ਹੈ ਕਹੀ ਹੈ ਮਹਾਰਾਜ ਕਹੀ ਵੀਡੀਓ ਪਈ ਸਾਡੇ ਕੋਲ ਕੋਰੋਨਾ ਤੁਸੀਂ ਕਿਹਾ ਵੀ 50 ਜਣੇ ਬੈਠੇ ਆ 10 ਲੋਕਾਂ ਨੂੰ ਉਠਾਉਣੀ ਹੈ ਹੂੰ ਠੀਕ ਹੈ 10 ਲੋਕਾਂ ਨੂੰ ਤੁਸੀਂ ਠਾ ਲਿਆ ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ ਕੋਈ ਪੁੱਤ ਮੰਗਦਾ ਕੋਈ ਘਰ ਦਾ ਭਲਾ ਮੰਗਦਾ ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਜੀ ਮੇਰਾ ਰੋਗ ਤੋਂ ਮੁਕਤ ਹੋ ਜਾਣਾ ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿਨੇ ਆਪਦੇ ਕੋਲੋਂ ਬਚਲ ਕਰਕੇ ਆਪਦੀ ਰਸਨਾ ਤੋਂ ਦਿਨੇ ਉਹ ਤਾਂ ਕੋਈ ਤੁਹਾਨੂੰ ਚੰਨਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ ਇਹਦੇ ਬੱਚਾ ਹੋ ਜਾਊਗਾ ਇਹਦੇ ਪਾ ਕਰੋ ਆ ਸੀਤਾ ਜੀ ਦੇਖੋ ਆਹ ਮੋਬਾਈਲ ਆ ਨਹੀਂ ਜਦੋਂ ਕਿ ਤੁਸੀਂ ਆਪਦੇ ਕੋਲੋਂ ਕਹਿੰਦੇ ਆ ਤੁਸੀਂ ਕਹਿੰਦੇ ਆ ਆਪਦੇ ਚਲੋ ਧਰਮ ਦੇ ਕੋ ਕਿੰਨਾ ਪਿਆਰਾ ਹੈ ਕੋਈ ਨਾ ਕਹਿੰਦਾ ਜਿੰਨਾ ਪੀਰਾ ਫਕੀਰਾ ਜਿੰਨਾ ਦੇਵੀ ਦੇ ਉਤਿਆਂ ਦੀਆਂ ਗਣਤੀ ਸ਼ਕਤਾਂ ਕਮਾਈਆਂ ਦੇ ਸਰਕੇ ਇੱਕ ਧਰਮ ਦਾ ਟਿਕਾਉ ਹੈ ਤੁਸੀਂ ਧਰਮ ਦੀ ਆਣ ਵਿੱਚ ਪਖੰਡ ਕਰਦੇ ਹੋ ਇਹ ਬੰਦ ਕਰੋਗੇ ਜਾਂ ਨਹੀਂ ਕਰਦਾਂਗੇ ਸਾਨੂੰ ਕੋਈ ਨਹੀਂ ਦੱਸਦਾ ਅਸੀਂ ਤਾਂ ਅੱਜੀ ਕਹਿੰਦੇ ਆਂ ਤੈਨੂੰ ਆਹ ਕਿਹਾ ਨਹੀਂ ਵੀਰੇ ਤੂੰ ਨਾ ਵਿੱਚ ਬੋਲ ਯਾਰ ਪੌਣ ਉਹ ਲਾਉਂਦੇ ਤੂੰ ਨਹੀਂ ਲਾਉਂਦਾ ਜੇ ਤੂੰ ਵੀ ਲਾਉਣਾ ਤਾਂ ਬੋਰ ਬਾ ਫਿਰ ਫਿਰ ਪਸੰਦ ਕਰਦੇ ਹੋ ਬੰਦ ਕਰੋਗੇ ਜਾਂ ਨਹੀਂ ਬੱਸ ਹੀ ਕੰਮ ਕਰ ਸੰਗਤ ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਦੀ ਦੀ ਬਾਜੀ ਅੱਜ ਸਾਡੇ ਘਰ ਆ ਗਿਆ ਅੱਜ ਕਰਕੇ ਤੂੰ ਸਾਡੇ ਘਰ ਨਹੀਂ ਆਉਣਾ ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ ਠੀਕ ਹੈ ਆਪਕੇ ਘਰੇ ਤੂੰ ਜੋਤ ਬੱਤੀ ਜੀ ਦੀ ਮਰਜ਼ੀ ਦਾ ਸਾਨੂੰ ਕੋਈ ਦਰਾ ਠੀਕ ਹੈ ਚਲੋ ਬਾਬਾ ਜੀ ਹਾਂ ਜੀ ਕਹਿੰਦੇ ਵੀ ਮਤਲਬ ਕਿ ਅਸੀਂ ਸੰਗਤ ਬੁਲਾਉਣੀ ਹੈ ਨਹੀਂ ਤੁਸੀਂ ਸੰਗਤ ਨੂੰ ਕਹੋ ਹਾਂ ਜੀ ਫਿਰ ਭਾਈ ਅੱਜ ਜਿਹੜੇ ਆ ਗਏ ਠੀਕ ਹੈ ਗਾਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ ਬਸ ਠੀਕ ਹੈ ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਨੇ ਹੋ ਸਾਨੂੰ ਉੱਥੇ ਕੋਈ ਨਹੀਂ ਸਾਡੇ ਕੋਲ ਕੱਟੇ ਪੁੱਜੀ ਜੀ ਹਾਂ ਜੀ ਬਾਬਾ ਜੀ ਇੱਕ ਬੇਨਤੀ ਇਹ ਤੁਹਾਨੂੰ ਹਾਂਜੀ ਲਓ ਬਾਬਾ ਜੀ ਉਹ ਤਾਂ ਸਾਡੇ ਗਰੂਰੇ ਨਹੀਂ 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 ਫਿਰ ਤੁਸੀਂ ਨਾ ਨਾ ਜਿਹੜੀ ਗਲਤ ਹੈ ਗਲਤ ਸਾਡੇ ਭੈਣਾਂ ਦਾ ਤੁਸੀਂ ਸਾਡੇ ਮਾਤੇ ਨੂੰ ਵੱਡੇ ਵੱਡੇ ਭੈਣਾਂ ਨੂੰ ਕਈ ਵਾਰੀ ਨੂੰ ਭੈਣਾਂ ਕਰੇ ਦੱਸਦੇ ਨਹੀਂ ਹੁੰਦੀਆਂ ਹੌਸਾਂ ਦੇ ਮੂੰਹ ਰੱਖਦੇ ਨੇ ਇਹ ਸਭ ਕੁਝ ਦਿਖਾਉਂਦੇ ਇਹ ਵੀਡੀਓ ਇੰਟਰਨੈਟ ਤੇ ਚੜ ਚਲੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੀ ਹੈ ਕਲੇਸ਼ ਫਿਰ ਤੁਸੀਂ ਸਾਡੇ ਵਰਗਿਆਂ ਨੂੰ ਕੁੱਟ ਲਾਉਂਦੇ ਹੋ ਫਿਰ ਸਾਡੇ ਪਰਾਨੇ ਨੇ ਸਾਡੇ ਘਰੇ ਲੜਾਈ ਪਵਾਦੀ ਸਾਡਾ ਮੁੰਡਾ ਸਾਨੂੰ ਉੱਤਰਨਾ ਗਿਆ ਸਾਡੀ ਕੁੜੀ ਘਰੋਂ ਭੱਜ ਗਈ ਐ ਹੋਜੇ ਕਲੇਸ਼ ਕੀ ਸਾਡੇ ਕੋਲ ਲੈ ਕੇ ਆਉਂਦੇ ਹੋ ਕੰਪੂਰੀਆਂ ਲਾੜਦਣਾ ਖੋਹ ਕੇ ਲੈ ਕੇ ਆਉਂਦੇ ਇਹ ਜਿਹੜਾ ਸਭ ਪਖੰਡਵਾਦ ਹੈ ਜਿਹੜੇ ਕਮਾਈ ਵਾਲੇ ਵੀਰ ਹੁੰਦੇ ਹਨ ਜਿਨ੍ਹਾਂ ਦੀ ਗੱਦੀ ਲਾਦੇ ਆ ਬਾਬਾ ਬੁੱਢਾ ਫਿਲੀਤੀ ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ ਕਿਉਂਕਿ ਉਹਨਾਂ ਕੋਈ ਮਾੜਾ ਲੱਗ ਨਹੀਂ ਬੋਲਦੇ ਉਹ ਸਰਕਾਰੀ ਸ਼ਬਦ ਨੇ ਸਾਡੇ ਉਹਨਾਂ ਲਈ ਦੇਵੀ ਦੇਵ ਤੇ ਜਾਂ ਪੀਰ ਪੀਰ ਉਹਨਾਂ ਦੇ ਲਈ ਸਰਕਾਰੀ ਸ਼ਬਦ ਨੇ ਕਿ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗਮਰਾਹ ਕਰਦੇ ਆ ਅੰਗੰਧ ਕਰਕੇ ਠੱਗੀਆਂ ਮਾਰਦੇ ਆ ਇੱਥੇ ਕਈ ਲੋਕ ਬੈਠੇ ਵੀ ਹੋਣੇ ਆ ਮੈਨੂੰ ਬਹੁਤ ਘੁਮਾਉਂਦੇ ਆ ਕਿ ਸਾਡੇ ਤੋਂ ਕਿਹਾ ਜਾਂ ਲੈ ਗਿਆ ਕੋਈ ਲੱਕ ਲੈ ਗਿਆ ਕੋਈ ਜੀ ਲੈ ਗਿਆ ਕੋਈ ਦਸ ਲੈ ਗਿਆ ਠੀਕ ਹੈ ਜਿਹੜੇ ਕੀ ਪੀਰ ਦੀਆਂ ਗੱਦੀ ਦੱਸੀ ਰਹਿੰਦੀ ਐ ਇਹ ਸੇ ਬੀਬੀ ਨੂੰ ਕਿੱਥੇ ਪੀਰ ਦਾ ਕਿਉਂਦਾ ਨਹੀਂ ਪਤਾ ਵੀ ਨਾਮ ਕੀ ਐ ਸਾਨੂੰ ਆਪਣੇ ਇਸਤ ਦੇ ਪਿਓ ਦਾ ਨਾਮ ਹੀ ਪਤਾ ਅਸੀਂ ਬਾਟੇ ਲੋਕਾਂ ਨੂੰ ਕਿੱਥੋਂ ਪੜ੍ਹਵਾਣੀ ਤੁਹਾਡੇ ਜਿਹੜੇ ਲੋਕਾਂ ਦੀਆਂ ਦਿਲਾਆਂ ਦੀ ਕਿੱਥੋਂ ਜਾਣ ਲੱਗੇ ਐ ਇਹੋ ਜਿਹਾ ਬਾਬੇ ਦੀ ਨਾਲ ਛੋਟੀ ਜਿਹੀ ਗੱਲ ਕਰਦਾ ਪਰ ਮੈਂ ਸਮਾਪਤੀ ਕਰਨੀ ਐ ਇਹੋ ਜਿਹਾ ਬਾਬਾ ਕੋਈ ਪਿੰਡਾਂ ਤੋਂ ਝਗੜਾਤਾ ਲਾਉਣ ਜਾਂ ਧਮਾਕਾ ਲਾਉਣ ਆ ਗਿਆ ਓਡੇ ਪਿੰਡਾਂ ਦਾ ਉਹ ਕਿਸੇ ਪੜ੍ਹੇ ਜਿਹੇ ਬੱਚੇ ਨੂੰ ਪੁੱਛਦਾ ਕਹਿੰਦਾ ਵੀ ਉਹ ਤੇ ਇੱਥੇ ਜ਼ਿਵਾਨ ਲੱਗਣਾ ਹੈ ਜਗਰਾਤਾ ਲੱਗਣਾ ਹੈ ਕਿਹੜੇ ਪਾਸੇ ਆ ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉਹ ਕੋਲ ਬੰਦੇ ਸਾਹਮਣੇ ਪੈਕਾ ਕਰ ਉਹ ਕਹਿੰਦਾ ਪੁੱਤ ਤਾ ਵੀ ਤੂੰ ਵੀ ਆਈ ਤੈਨੂੰ ਅਸੀਂ ਸੱਚਖੰਡ ਦਾ ਰਾਹ ਖਾਵਾਗੇ ਉਹ ਪੜਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਜ਼ਿਵਾਨ ਕਿੱਥੇ ਲੱਗਣਾ ਵੀ ਸੱਚਖੰਡ ਦਾ ਰਾਹ ਤੁਮ ਖਾਵੇਂਗਾ ਇਹ ਲੋਕ ਆਪਾਂ ਨੂੰ ਕਰਦੇ ਕਮਰਾ ਇਹ ਬਿੱਧੀ ਸਾਰਾ ਕੁਝ ਉਥੇ ਮੰਨਿਆ ਇੱਥੇ ਦਿੱਲੀ ਸੀ ਹੇਲਗਾ ਆਏ ਬਾਬਾ ਜੀ ਬੜੇ ਸਾਈਡ ਤੇ ਹੋਏ ਦੇਲੀ ਦੇ ਤਾਂ ਪਰੇਸ਼ ਹੋਇਆ ਆ ਨਾਲ ਬਾਥਰੂ ਬਣਿਆ ਇਹਦੀ ਬੇਅਦ ਵੀ ਆ ਇੱਕ ਜੱਟ ਨਾ ਮੇਖਿਆ ਇਹ ਉਦੋਂ ਵੀ ਸੀ ਆ ਗਏ ਸਿੰਘ ਇਹ ਤਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ ਉੱਤੇ ਦਾ ਉੱਤੇ ਚਲੋ ਸਾਡੀ ਭੈਣ ਨਾਲ ਸੀ ਗੱਲਬਾਤ ਕੀਤੀ ਆ ਇਹਨੇ ਸਾਰਾ ਕੁਝ ਮੰਨਿਆ ਕੋਈ ਮੇਰੇ ਚਪੀਰ ਫਕੀਰ ਦੇਲੀ ਦੇਤਾ ਨਹੀਂ ਆਉਂਦਾ ਮੈਂ ਧਰਤੀ ਆੜ ਵਿੱਚ ਦੁਕਾਨੂ ਧਮਰਾ ਕਰ ਰਹੀਆਂ ਪਖੰਡ ਕਰ ਰਹੀ ਪਖੰਡ ਨੂੰ ਵੜਾਵਾ ਦੇ ਰਹੀਆਂ ਸੋ ਇਹ ਦਿੱਲੀ ਵੱਲੋਂ ਦਿੱਤੀ ਹੋਣਾ ਅਸੀਂ ਕਰਉਣੀ ਹੈ ਜੋ ਇਹ ਸ਼ਹਿਰ ਮਾਰਦੀ ਨਹੀਂ ਮਾਰਦੇ ਨਹੀਂ ਜਿਹੜੇ ਜਿਹੜੇ ਤੁਮਤਨ ਕੀਤੇ ਸੰਗਤ ਨੂੰ ਸਾਰੇ ਜਨਤਾ ਦੇ ਬਾਈ ਜੀ ਤੁਸੀਂ ਪਿੱਛੇ ਜਾਓ ਪਿੱਛੇ ਲੱਭ ਲਈ ਜਾਓ ਇੱਕ ਪਖੰਡ ਸੀ देखो जी सादा ਸਾਡੇ ਚ ਕੋਈ ਮੱਗਾਂ ਨਹੀਂ ਕੋਈ ਮਾਤਾ ਨਹੀਂ ਕੋਈ ਦੇਵੀ ਨਹੀਂ ਸੋਣੋ ਭੈਣੋ ਭਾਈ ਅੰਦਰ ਅਸੀਂ ਤੁਹਾਨੂੰ ਕੋਈ ਡਰਾਇਟ ਨਹੀਂ ਕਰਾਂ ਕੋਈ ਮਾਰਿਆ ਬੰਦਾ ਕੋਈ ਬੋਲ ਬੋਲੇ ਇਹ ਕਰਕੇ ਹਰਦੀ ਸੰਗਤ ਵਿੱਚ ਕੀਆ ਜੋ ਆਸਨੇ ਕੀਆ ਜੇਕਰ ਪਰੇ ਨਿਕਰਾਵਾਂ ਤਾਂ ਹੁਣ ਵੀ ਦਿਖਾ ਦਿਓ ਜੇ ਤਾ ਹੀਰੋ ਹੋਣੀ ਵਾਲਾ ਜਵਾਬ ਨਹੀਂ ਅਸੀਂ ਦੇਵੀ ਦਿੱਤਾ ਹੁੰਦਾ ਤਾਂ ਹੁਣ ਵੀ ਹੋ ਸਕਦਾ ਕਿ ਬੀਬੀ ਨੇ ਹੋਵੇ ਤੁਹਾਨੂੰ ਕੋਈ ਆਉਂਦੇ ਨਹੀਂ ਹੁੰਦੀ ਆ ਗੰਗਤ ਨੂੰ ਅੱਧੀ ਕਿਵੇਂ ਦੇ ਦੇਣੀ ਨਾ ਕੋਈ ਇੱਥੇ ਆ ਰਹੀ ਹੈ ਤੁਹਾਡੇ ਚ ਆਉਂਦਾ ਜਾਂ ਨਹੀਂ ਹੁੰਦਾ ਅੱਜ ਦਾ ਨੀ ਕਪੜਾ ਨਹੀਂ ਪੂਰਾ ਬਟੋਲ ਬਰੇਕ ਹੈ ਤੇ ਤੁਸੀਂ ਸਾਡੇ ਨੂੰ ਦੱਸੋ ਸਾਡੇ ਕੋਲ ਪੈਣਾ ਪਤਾ ਹੈ ਉਹਨਾਂ ਨੂੰ ਕਿਹਾ ਨਹੀਂ ਕੋਈ ਸਾਡੀ ਜਮਾਤਾਂ ਨਹੀਂ ਕੋਈ ਬੰਦਾ ਕੋਈ ਨਹੀਂ ਹੈਗਾ ਅੱਗੇ ਤੋਂ ਜਮਕੀ ਨਹੀਂ ਹੋਏ ਨਾ ਤਾਂ ਲਾਂਚ ਆਏਗਾ ਤੁਹਾਡੇ ਕੋਲ ਹੈਗੇ ਪੱਤਰਾਵਾਂ ਦਾ ਹੋ ਸਕਦਾ ਹੈ ਕਿ ਸਾਡੇ ਕੋਲ ਦੋ ਹੀ ਕਰਮਾ ਫਾਦੂ ਜੀ ਕਹਿੰਦੇ ਚਲੋ ਪਹਿਲੇ ਕੀ ਹੋ ਜਾਣਾ ਇੰਟਰਨ ਲਾਂਚ ਲੱਗ ਕੇ ਮੇਰੇ ਪਤਾ ਸੁਣੋ ਹੋਵੇਗਾ ਅਸੀਂ ਬੈਠ ਜਾਨੇ ਆ ਜੇ ਦੱਸਣਾ ਇਹਨੂੰ ਦੱਸ ਦੋ ਨਹੀਂ ਉਹ ਕਰਦੀ ਬੀਬੀ ਦਾ ਹੋਏ ਮੜੇ ਸਿਰ ਤੇ ਤੂੰ ਸਾਡੀ ਨਾ ਦਾਦੀਆਂ ਵਰਗੀ ਹੈ ਨਾਨੀਆਂ ਵਰਗੀ ਮੇਰੀ ਮਾਂ ਮੇਰੀਏ ਅਸ ਹਸ ਤੂੰ ਵੀ ਨਾ ਤੇਰੇ ਵੀ ਦਾੜਾ ਰੱਖਿਆ ਇਹ ਨਾ ਸਿੱਖੀ ਘਰਵਾ ਦਾ ਸਮਾਰਾਈਂ ਰਹੀ ਹੈ ਇਹ ਸਿੱਖੀ ਨੂੰ ਲੈ ਕੇ ਚੌਂਕੀ ਸਾਹਾਂ ਦੇ ਪਹਿਲਾਂ ਨੇ ਸੁਣਾਉਂ ਉਸੋ ਤੇ ਜਿਹੜੇ ਗੁਰੂ ਵਾਲੇ ਅੰਮਰ ਦਾ ਸ਼ੱਕੇ ਗਾਤਰੇ ਪਾ ਕੇ ਉਹ ਕਿੰਨਾ ਟੁੰਗੀ ਬਾਪਿਆਂ ਦੇ ਪੈਰਾਂ ਦੇ ਖਿੰਦੇ ਆ ਕਿ ਸ਼ਰਮੇ ਉਹ ਵੀ ਨਹੀਂ ਸੋਣੋ ਕੋਈ ਕਿਸੇ ਐਸਟੇਪੀਲ ਨੂੰ ਮੰਨਦਾ ਮੰਨੋ ਸਾਨੂੰ ਕੋਈ ਚਾਹਤ ਇਤਰਾਜ਼ ਨਹੀਂ ਅਸੀਂ ਕਿਸੇ ਨੂੰ ਰੋਕ ਨਹੀਂ ਰਹੇ ਜੋ ਤੁਹਾਨੂੰ ਤੁਹ ਬੁਲਾਓ ਆਪੇ ਰਸਮੀ ਹੋਣਾ ਲਾਗ ਲੋ ਰਸਨਾ ਦੇ ਦੁਆਰਾ ਪਾੜਿਆ ਜੋ ਇਹੋ ਜੇ ਟੁੰਗੀ ਬਾਪਿਆਂ ਤੋਂ ਪਤਾ ਹੀ ਹੈ ਅਧਿ ਚਤਤ ਸਭ ਦੀ ਨਿੰਦਿਆ ਕਰਦਾ ਬਦਾਸਤ ਜੀ ਜੇ ਉਹਨਾਂ ਨੂੰ ਵਾਪਸ ਫਿਰ ਮੇਰੇ ਪਿਆਰੇ ਮਾਤਾਓ ਤੁਸੀਂ ਉਹਨਾਂ ਦੇ ਵਾਰਸੋਂ ਜਿਹੜੀਆਂ ਬੀਬੀਆਂ ਨੇ ਬੰਦ-ਬੰਦ ਕਰਵਾਤਾ ਆਪਣੇ ਬੱਚਿਆਂ ਦੇ ਮਤਲਬ ਗਲਾਂ ਵਿੱਚ ਹਾਰ ਪਾ ਕੇ ਵੀ ਉਹਨਾਂ ਨੇ ਧਰਮ ਨਹੀਂ त्याਗਿਆ ਠੀਕ ਹੈ ਤੇ ਤੁਸੀਂ ਜੇ ਕੋਈ ਕੋਈ ਬਿਮਾਰੀ ਸਾਡਾ ਵੀ ਤੁਸ ਲੱਗਦੇ ਨਾ ਬੰਦਾ ਫਿਰ ਮੈਂ ਭੈਰਾਜੂ ਕਰਦੇ ਬਸ ਬੈਠ ਕੇ ਗੱਲ ਕਰਦੇ ਬਸ ਬੈਠ ਕੇ ਗੱਲ ਕਰਦੇ ਬਸ میں آندڙي رينگ آندڙي رينگ آندڙي